ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਆਪਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ ਇਹ ਵਾਲੀ ਬੁਣਤੀ ਦੀ। ਠੀਕ ਹੈ ਜੀ, ਇਹ ਵਾਲੀ ਬੁਣਤੀ ਇੱਦਾਂ ਬਣਦੀ ਆ, ਬਹੁਤ ਸੋਹਣੀ ਲੱਗਦੀ ਆ ਬਣੀ ਹੋਈ। ਜਿਹੜੇ ਆਪਣੇ ਚੈਨਲ ਤੇ ਜੀ ਨਵੇਂ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਜੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਹਾਂਜੀ, ਇਹ ਡਿਜ਼ਾਈਨ ਦੀ ਆਪਣੀ ਪਹਿਲੀ ਸਿਲਾਈ ਆ। ਠੀਕ ਹੈ ਜੀ, ਆਹ ਕੁੰਡਾ ਜਿਹੜਾ ਆਪਣਾ ਸਿੱਧਾ ਜਾਂਦਾ, ਇੱਥੇ ਤੱਕ ਆਪਾਂ ਸਿੱਧੇ ਕੁੰਡੇ ਪਾ ਲਾਂਗੇ। ਚਾਰ ਕੁੰਡੇ ਆਪਣੇ ਸਿੱਧੇ ਹੋ ਗਏ। ਠੀਕ ਹੈ ਜੀ, ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ। ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਇੱਧਰਲੀ ਸਿਲਾਈ ਤੇ ਲੈ ਆਂਦੇ। ਠੀਕ ਹੈ ਜੀ, ਹੁਣ ਆਹ ਤਿੰਨ ਕੁੰਡਿਆਂ ਨੂੰ ਛੱਡ ਕੇ ਇੱਕ ਕੁੰਡਾ ਆਪਾਂ ਨੇ ਸਿੱਧਾ ਬਣਾਉਣਾ, ਚਾਰ ਕੁੰਡੇ ਆਪਾਂ ਬਿਨੇ ਬਣਾਏ ਇੱਧਰ ਲਿਆਉਣੇ। ਇਹੀ ਚਾਰ ਕੁੰਡੇ ਆਪਾਂ ਨੇ ਬਾਰ-ਬਾਰ ਰਿਪੀਟ ਕਰਨੇ ਨੇ ਇਹ ਸਿਲਾਈ 'ਚ। ਧਾਗਾ ਹੁਣ ਮਗਲੀ ਸਾਈਡ ਲੈ ਕੇ ਜਾਵਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਠੀਕ ਹੈ ਜੀ, ਧਾਗਾ ਆਪਣੀ ਸਾਈਡ ਲਿਆਵਾਂਗੇ ਤੇ ਤਿੰਨ ਕੁੰਡੇ ਆਹ ਵਾਲੇ ਇੱਦਾਂ ਆਪਾਂ ਬਿਨਾਂ ਬੁਣੇ ਉਤਾਰ ਲਾਂਗੇ। ਫਿਰ ਧਾਗਾ ਮਗਲੀ ਸਾਈਡ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਇਹ ਸਾਰੀ ਸਿਲਾਈ 'ਚ ਆਪਾਂ ਨੇ ਇਹ ਵਾਲੇ ਚਾਰ ਕੁੰਡੇ ਰਿਪੀਟ ਕਰਨੇ ਨੇ। ਇਹ ਸਾਰੀ ਸਿਲਾਈ ਆਪਾਂ ਇੱਦਾਂ ਬਣਾ ਲੈਂਦੇ ਹਾਂ ਜੀ। ਹਾਂਜੀ, ਪਹਿਲੀ ਸਿਲਾਈ ਆਪਾਂ ਨੇ ਸਾਰੀ ਬਣਾ ਲਈ ਹੈ ਇੱਦਾਂ। ਠੀਕ ਆ ਜੀ, ਆਪਾਂ ਆ ਗਏ ਹਾਂ ਬੈਕ ਸਾਈਡ ਦੂਜੀ ਸਿਲਾਈ ਡਿਜ਼ਾਈਨ ਦੀ। ਇਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਬਣਨੇ ਨੇ, ਧਾਗਾ ਆਪਣੀ ਸਾਈਡ ਰਹੂਗਾ। ਸਾਰੇ ਕੁੰਡੇ ਆਪਾਂ ਨੇ ਇੱਦਾਂ ਪੁੱਠੇ ਪੁੱਠੇ ਬਣਾ ਕੇ ਇਹ ਵਾਲੀ ਸਿਲਾਈ ਹੈ ਜਿਹੜੀ ਆਪਾਂ ਇਹਨੂੰ ਵੀ ਕੰਪਲੀਟ ਕਰ ਲੈਂਦੇ ਹਾਂ। ਹਾਂਜੀ, ਦੋ ਸਿਲਾਈਆਂ ਆਪਾਂ ਨੇ ਬਣਾ ਲਈਆਂ। ਆਪਾਂ ਆ ਗਏ ਹਾਂ ਸਿੱਧੀ ਸਾਈਡ ਤੀਜੀ ਸਿਲਾਈ। ਤੀਜੀ ਸਿਲਾਈ ਸੇਮ ਆਪਣੀ ਪਹਿਲੀ ਸਿਲਾਈ ਵਾਂਗੂ ਹੀ ਪੈਣੀ ਆ। ਚਾਰ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਠੀਕ ਆ ਜੀ, ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਤਿੰਨ ਕੁੰਡੇ ਆਪਾਂ ਇੱਦਾਂ ਬਿਨਾਂ ਬੁਣੇ ਉਤਾਰ ਲਾਂਗੇ। ਫਿਰ ਧਾਗਾ ਮਗਲੀ ਸਾਈਡ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ, ਇਹ ਤਿੰਨ ਕੁੰਡੇ ਇੱਦਾਂ ਉਤਾਰ ਲਾਂਗੇ। ਠੀਕ ਆ ਜੀ, ਇਹ ਹੈਗੀ ਆ ਤੀਜੀ ਸਿਲਾਈ ਆਪਣੀ ਸਿੱਧੀ ਸਾਈਡ, ਸੇਮ ਪਹਿਲੀ ਸਿਲਾਈ ਵਾਂਗੂ ਹੀ ਪੈਣੀ ਆ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਇਹ ਸਿਲਾਈ ਵੀ ਆਪਾਂ ਸਾਰੀ ਬਣਾ ਕੇ ਕੰਪਲੀਟ ਕਰ ਲੈਂਦੇ ਆ।
ਹਾਂਜੀ, ਤੀਜੀ ਸਿਲਾਈ ਵੀ ਆਪਣੀ ਬਣ ਗਈ ਆ ਐਵੇਂ। ਤੇ ਆਪਾਂ ਆ ਗਏ ਹਾਂ ਪੁੱਠੀ ਸਾਈਡ, ਚੌਥੀ ਸਿਲਾਈ। ਚੌਥੀ ਸਿਲਾਈ ਆਪਣੀ ਸਾਰੇ ਕੁੰਡੇ ਪੁੱਠੇ ਪੁੱਠੇ ਬਣਨੇ ਨੇ। ਧਾਗਾ ਆਪਣੀ ਸਾਈਡ ਜੀ। ਇਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਬਣਾ ਲੈਣੇ ਨੇ। ਇਹ ਸਿਲਾਈ ਵੀ ਆਪਾਂ ਇੱਦਾਂ ਸਾਰੇ ਕੁੰਡੇ ਪੁੱਠੇ ਪੁੱਠੇ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ। ਹਾਂਜੀ, ਡਿਜ਼ਾਈਨ ਦੀ ਆਪਣੀਆਂ ਚਾਰ ਸਿਲਾਈਆਂ ਬਣ ਗਈਆਂ ਨੇ। ਆਪਣੀ ਆ ਗਈ ਹੈ ਪੰਜਵੀਂ ਸਿਲਾਈ ਸਿੱਧੀ ਸਾਈਡ, ਠੀਕ ਆ ਜੀ। ਹੁਣ ਆਪਾਂ ਨੇ ਆਹ ਚਾਰ ਕੁੰਡੇ ਤਾਂ ਸਿੱਧੇ ਬਣਾਉਣੇ ਨੇ। ਜਿਹੜੇ ਆਪਣੇ ਆਹ ਤਿੰਨ ਕੁੰਡੇ ਨਹੀਂ ਬਣਾਏ ਸੀਗੇ ਦੋ ਸਿਲਾਈਆਂ 'ਚ, ਇੱਕ ਕੁੰਡਾ ਆਪਾਂ ਨੇ ਸਿੱਧਾ ਬਣਾ ਲੈਣਾ, ਠੀਕ ਆ ਜੀ। ਹੁਣ ਧਾਗਾ ਮਗਰਲੀ ਸਾਈਡ ਜੋ ਸਾਰੇ ਕੁੰਡੇ ਸਿੱਧੇ ਹੀ ਬਣਨੇ ਨੇ। ਆਹ ਦੋ ਕੁੰਡੇ ਆਪਾਂ ਇੱਦਾਂ ਚੱਕਾਂਗੇ ਇੱਥੋਂ, ਸੈਂਟਰ ਵਾਲੇ ਕੁੰਡੇ ਨਾਲ ਆਪਾਂ ਇੱਦਾਂ ਬੁਣ ਲੈਣੇ ਆ ਇਹ, ਠੀਕ ਹੈ ਜੀ। ਹੁਣ ਇੱਥੇ ਤਿੰਨ ਕੁੰਡੇ ਆਪਣੇ ਸਿੱਧੇ ਹੋ ਜਾਣਗੇ। ਇੱਕ ਕੁੰਡਾ ਇਹ ਵਾਲਾ ਇੱਧਰਲੇ ਡਿਜ਼ਾਈਨ ਦਾ, ਜਿਹੜੇ ਤਿੰਨ ਕੁੰਡੇ ਨਹੀਂ ਬਣਾਏ ਸੀ, ਤੇ ਇੱਕ ਕੁੰਡਾ ਆਪਣਾ ਜਿਹੜਾ ਸਿੱਧਾ ਸੀ ਤੇ ਇੱਕ ਇਹ ਵਾਲਾ। ਹੁਣ ਫਿਰ ਆਹ ਦੋ ਕੁੰਡੇ ਆਪਾਂ ਚੱਕਾਂਗੇ ਇੱਦਾਂ, ਸੈਂਟਰ ਵਾਲੇ ਕੁੰਡੇ ਨਾਲ ਇੱਦਾਂ ਬੁਣ ਲਾਂਗੇ, ਠੀਕ ਹੈ ਜੀ। 1, 2, 3, ਤਿੰਨ ਕੁੰਡੇ ਸਿੱਧੇ। ਇਹ ਆਪਣੀ ਪੰਜਵੀਂ ਸਿਲਾਈ ਹੈ ਸਿੱਧੀ ਸਾਈਡ। ਦੇਖੋ, ਆਹ ਦੋਵੇਂ ਕੁੰਡੇ ਆਪਾਂ ਜਿਹੜੇ ਛੱਡੇ ਸੀਗੇ, ਇਹਨਾਂ ਨੂੰ ਆਹ ਸੈਂਟਰ ਵਾਲੇ ਕੁੰਡੇ ਨਾਲ ਇੱਦਾਂ ਇੱਦਾਂ ਬੁਣ ਲੈਣਾ ਆਪਾਂ ਨੇ। ਪੰਜਵੀਂ ਸਿਲਾਈ ਸਾਰੀ ਆਪਾਂ ਇੱਦਾਂ ਬਣਾ ਲੈਂਦੇ ਹਾਂ। ਪੰਜ ਸਿਲਾਈਆਂ ਆਪਾਂ ਨੇ ਬਣਾ ਲਈਆਂ ਨੇ, ਠੀਕ ਹੈ ਜੀ। ਹੁਣ ਆਪਾਂ ਆ ਗਏ ਪੁੱਠੀ ਸਾਈਡ, ਛੇਵੀਂ ਸਿਲਾਈ। ਛੇਵੀਂ ਸਿਲਾਈ ਆਪਣੀ ਪੁੱਠੀ ਹੋਈ ਬਣਨੀ ਆ। ਇਹਦੀਆਂ ਜਿੰਨੀਆਂ ਵੀ ਸਿਲਾਈਆਂ ਨੇ ਇਹ ਵਾਲੇ ਡਿਜ਼ਾਈਨ ਦੀਆਂ ਆਪਣੀਆਂ ਪੁੱਠੀਆਂ ਪੁੱਠੀਆਂ ਹੀ ਬਣਨੀਆਂ ਨੇ। 6 ਸਿਲਾਈਆਂ ਦਾ ਇਹ ਵਾਲਾ ਡਿਜ਼ਾਈਨ ਆ ਤੇ ਚਾਰ ਚਾਰ ਕੁੰਡਿਆਂ ਦਾ ਜੀ ਇਹ ਡਿਜ਼ਾਈਨ ਆ। ਇਹ ਵਾਲੀ ਆਪਣੀ ਛੇਵੀਂ ਸਿਲਾਈ ਆ। ਇਹ ਵੀ ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲੈਂਦੇ ਹਾਂ ਬਣਾ ਕੇ।
6 ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਨੇ ਤੇ ਜਿਹੜਾ ਆਪਣਾ ਡਿਜ਼ਾਈਨ ਆ ਉਹ ਵੀ ਆਪਣਾ ਬਣ ਕੇ ਕੰਪਲੀਟ ਹੋ ਗਿਆ, ਠੀਕ ਹੈ ਜੀ। ਇਹ ਵਾਲਾ ਜਿਹੜਾ ਡਿਜ਼ਾਈਨ ਆ ਇੱਦਾਂ ਬਣਦਾ ਹੈ, ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਜਿਹੜੀ ਬੈਕ ਸਾਈਡ ਆ ਇਹਦੀ, ਇਹ ਵਾਲੀ ਇੱਦਾਂ ਬਣਦੀ ਆ ਤੇ ਜਿਹੜੇ ਬੈਕ ਸਾਈਡ ਵਾਲੇ ਕੁੰਡੇ ਨੇ ਉਹ ਸਾਰੀ ਸਿਲਾਈ ਆਪਣੀ ਪੁੱਠੀ ਪੁੱਠੀ ਪੈ ਜਾਂਦੀ ਆ, ਠੀਕ ਹੈ ਜੀ। ਸਿੱਧੀ ਸਿਲਾਈ 'ਚ ਡਿਜ਼ਾਈਨ ਬਣਨਾ ਹੈ। 4 ਕੁੰਡਿਆਂ ਦਾ ਡਿਜ਼ਾਈਨ ਆ ਤੇ 6 ਸਿਲਾਈਆਂ ਦਾ ਡਿਜ਼ਾਈਨ ਆ। ਇਹ ਵਾਲਾ ਡਿਜ਼ਾਈਨ ਆ ਜਿਹੜਾ ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜੀ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਕਮੈਂਟ ਜ਼ਰੂਰ ਕਰਿਆ ਕਰੋ ਜੀ, ਲਾਈਕ ਸ਼ੇਅਰ ਵੀ ਕਰ ਦਿਆ ਕਰੋ ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਆਪਣੀ ਜੀ ਇੰਨੀ ਕੁ ਆ, ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।